ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ। ਕੱਲ ਦੇਸ਼ ਦਾ ਸਾਲਾਨਾ ਬਜਟ ਜਿਹੜਾ ਦੇਸ਼ ਦੇ ਫਾਈਨਾਂਸ ਮਿਨਿਸਟਰ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਪੇਸ਼ ਕੀਤਾ, ਜਿਹਦੇ ਵਿੱਚ ਪੰਜਾਬ ਨੂੰ, ਦੇਸ਼ ਨੂੰ, ਦੇਸ਼ ਦੇ ਲੋਕਾਂ ਨੂੰ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਮਿਡਲ ਕਲਾਸ ਨੂੰ, ਲੋਅਰ ਕਲਾਸ ਨੂੰ, ਗਰੀਬ ਵਰਗ ਨੂੰ, ਕਿਸਾਨ ਨੂੰ, ਵਪਾਰੀ ਨੂੰ, ਮੁਲਾਜ਼ਮ ਨੂੰ, ਸਾਰਿਆਂ ਨੂੰ ਬਹੁਤ ਵੱਡੀ ਆਸ ਸੀ ਕਿ ਦੇਸ਼ ਦਾ ਕੇਂਦਰੀ ਬਜਟ ਜਿਹੜਾ ਉਹਨਾਂ ਦਾ ਜੀਵਨ ਸੁਖਾਲਾ ਕਰੂਗਾ। ਜਿਹੜੀ ਲਗਭਗ ਪਿਛਲੇ 12 ਸਾਲਾਂ ਤੋਂ ਦੇਸ਼ ਮਹਿੰਗਾਈ ਦੀ ਮਾਰ ਝੱਲ ਰਿਹਾ ਹੈਗਾ, ਦੇਸ਼ ਦੀ ਆਰਥਿਕਤਾ ਜਿਹੜੀ ਆ ਉਹ ਡਾਵਾਂਡੋਲ ਹੋ ਰਹੀ ਆ, ਸ਼ਾਇਦ 12 ਸਾਲਾਂ ਬਾਅਦ ਉਹ ਠੀਕ ਹੋਊਗੀ, ਪਰ ਲੇਕਿਨ ਮੈਡਮ ਨਿਰਮਲਾ ਸੀਤਾਰਮਨ ਜੀ ਨੇ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਇੱਕ ਵਾਰ ਫੇਰ 12 ਸਾਲਾਂ ਬਾਅਦ ਦੇਸ਼ ਦੇ ਆਮ ਨਾਗਰਿਕ ਨੂੰ ਨਿਰਾਸ਼ ਕੀਤਾ। ਦੇਸ਼ ਦੇ ਆਮ ਨਾਗਰਿਕ ਦੀ ਬਾਂਹ ਫੜਨ ਦੀ ਬਜਾਏ ਉਹਦੀ ਬਾਂਹ ਜਿਹੜੀ ਹੈ ਛੱਡ ਦਿੱਤੀ, ਕਿਉਂਕਿ ਜਦੋਂ ਪ੍ਰੀ ਬਜਟ ਮੀਟਿੰਗ ਹੋਈ, ਬਜਟ ਤੋਂ ਪਹਿਲਾਂ, ਸੈਂਟਰ ਦਾ ਬਜਟ ਆਉਣ ਤੋਂ ਪਹਿਲਾਂ, ਕੇਂਦਰੀ ਮੰਤਰੀ ਸਾਹਿਬ, ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਮੰਤਰੀ ਸਾਹਿਬ ਸਟੇਟਾਂ ਦੇ ਮੰਤਰੀਜ਼ ਨੂੰ ਬੁਲਾਉਂਦੇ ਨੇਗੇ, ਯੂਨੀਅਨ ਟੈਰੀਟਰੀ ਦੇ ਆਫੀਸਰ ਨੂੰ ਬੁਲਾਉਂਦੇ ਨੇਗੇ। ਸਾਡੀਆਂ ਡਿਟੇਲ ਡਿਸਕਸ਼ਨ ਹੁੰਦੀਆਂ ਨੇਗੀਆਂ ਕਿ ਪੰਜਾਬ ਸਟੇਟ ਨੂੰ ਕੀ ਚਾਹੀਦਾ, ਹਰਿਆਣਾ ਨੂੰ ਕੀ ਚਾਹੀਦਾ, ਉੜੀਸਾ ਨੂੰ ਕੀ ਚਾਹੀਦਾ, ਜੰਮੂ ਕਸ਼ਮੀਰ ਨੂੰ ਕੀ ਚਾਹੀਦਾ, ਗੁਜਰਾਤ ਨੂੰ ਕੀ ਚਾਹੀਦਾ। ਪ੍ਰੀ ਬਜਟ ਜਿਹੜੀਆਂ ਡੈਲੀਬਰੇਸ਼ਨਸ, ਡਿਸਕਸ਼ਨ ਜਿਹੜੀਆਂ ਉਹ ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨਾਲ ਹੁੰਦੀਆਂ ਨੇਗੀਆਂ। ਔਰ ਇੱਕ ਮੈਮੋਰੰਡਮ ਜਿਹੜਾ ਸਟੇਟ ਆਫ ਪੰਜਾਬ ਵੱਲੋਂ, ਡਿਫਰੈਂਟ ਸਟੇਟ ਆਪਣਾ ਆਪਣਾ ਮੈਮੋਰੰਡਮ, ਬੜਾ ਕੀ ਨੋਟ ਜਿਹੜਾ ਕਈ ਤਾਂ ਬਹੁਤ ਵੱਡਾ ਵੱਡਾ ਲੈ ਕੇ ਆਉਂਦੇ ਨੇਗੇ, ਹਰੇਕ ਸਟੇਟ ਆਪਣੀ ਆਪਣੀ ਜਿਹੜਾ ਮੈਮੋਰੰਡਮ ਉੱਥੇ ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਦੇ ਦਿੱਤਾ। ਪਰ ਲੇਕਿਨ ਮੈਂ ਦੇਖ ਰਿਹਾ ਸੀਗਾ ਕਿ ਜਿੰਨੀਆਂ ਵੀ ਡਿਫਰੈਂਟ ਸਟੇਟ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਚਾਹੇ ਉਹ ਹਰਿਆਣਾ ਹੋਵੇ ਭਾਰਤੀ ਜਨਤਾ ਪਾਰਟੀ ਦਾ ਸਟੇਟ, ਚਾਹੇ ਉੜੀਸਾ ਹੋਵੇ, ਚਾਹੇ ਮਹਾਰਾਸ਼ਟਰ ਹੋਵੇ, ਚਾਹੇ ਤਾਮਿਲਨਾਡੂ ਹੋਵੇ, ਚਾਹੇ ਜੰਮੂ ਕਸ਼ਮੀਰ ਹੋਵੇ, ਚਾਹੇ ਪੰਜਾਬ ਹੋਵੇ, ਕਿਸੇ ਦੀ ਵੀ ਗੱਲ ਦੇਸ਼ ਦੀ ਭਾਰਤੀ ਜਨਤਾ ਪਾਰਟੀ ਨੇ ਨਹੀਂ ਸੁਣੀ।
ਕਿਸੇ ਦੀ ਵੀ ਵਰਗ ਦੀ ਗੱਲ ਜਿਹੜੀ ਆ ਉਹ ਨਹੀਂ ਸੁਣੀ, ਬਲਕਿ ਬਹੁਤ ਸਾਰੇ ਕੱਟ ਜਿਹੜੇ ਨੇਗੇ, ਜਿਹੜੀਆਂ ਪੁਰਾਣੀਆਂ ਸਕੀਮਾਂ ਚੱਲਦੀਆਂ ਸੀ ਉਹਨਾਂ ਚਲਾਤੇ ਬਹੁਤ ਸਾਰੇ। ਮੈਂ ਤੁਹਾਨੂੰ ਕੱਲਾ ਕੱਲਾ ਦੱਸੂਗਾ ਕਿ ਕਿੱਥੇ ਕਿੱਥੇ ਕੱਟ ਲੱਗਿਆਗਾ। ਦੇਸ਼ ਦਾ ਕਿਸਾਨ ਜਿਹੜਾ ਕਿ ਦੇਸ਼ ਦੇ ਲੋਕਾਂ ਦਾ ਪੇਟ ਭਰਦਾਗਾ, ਔਰ ਖਾਸ ਕਰਕੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਖੇਤੀਬਾੜੀ ਨਿਰਭਰ ਸੂਬਾ ਗਾ, ਅਗਰੇਰੀਅਨ ਸਟੇਟ ਆ। ਇਹ ਸਟੇਟ ਦੇ, ਪੰਜਾਬ ਸਟੇਟ ਨੇ ਜੇ 1960 ਤੋਂ ਲਾ ਲਈਏ, 70 ਤੋਂ ਲਾ ਲਈਏ, ਲਗਾਤਾਰ ਦੇਸ਼ ਦੇ ਲੋਕਾਂ ਦਾ ਪੇਟ ਭਰਿਆਗਾ। ਗ੍ਰੀਨ ਰੈਵੋਲੂਸ਼ਨ ਆਈ, ਪੰਜਾਬ ਨੇ ਕਣਕ ਦੀ ਪੈਦਾਵਾਰ ਵਧਾਈ, ਝੋਨੇ ਦੀ ਪੈਦਾਵਾਰ ਵਧਾਈ, ਧਰਤੀ ਹੇਠਲਾ ਪਾਣੀ ਖਿੱਚਿਆ। ਸਾਡਾ ਧਰਤੀ ਹੇਠਲਾ ਪਾਣੀ ਥੱਲੇ ਚਲਿਆ ਗਿਆ। 151 ਬਲਾਕਸ ਦੇ ਵਿੱਚੋਂ 117 ਬਲਾਕ ਜਿਹੜੇ ਨੇ ਉਹ ਡਾਰਕ ਜ਼ੋਨ 'ਚ ਪਹੁੰਚ ਚੁੱਕੇ ਨੇਗੇ। ਪਰ ਲੇਕਿਨ ਪੰਜਾਬ ਜਿਹੜਾ ਹਿੱਕ ਡਾਹ ਕੇ ਦੇਸ਼ ਦੇ ਨਾਲ ਖੜਿਆ। ਕਦੇ ਦੇਸ਼ ਦੇ ਕੇਂਦਰੀ ਪੂਲ ਦੇ ਅੰਦਰ, ਕੌਮੀ ਅੰਨ ਭੰਡਾਰ ਦੇ ਅੰਦਰ, ਨੈਸ਼ਨਲ ਫੂਡ ਬਾਲ ਦੇ ਅੰਦਰ ਪੰਜਾਬ ਨੇ ਆਪਣਾ ਹਿੱਸਾ ਘੱਟ ਨਹੀਂ ਕੀਤਾ, ਬਲਕਿ ਆਪਣਾ ਹਿੱਸਾ ਹਰੇਕ ਸਾਲ ਵਧਾਉਂਦਾ ਰਿਹਾ, ਚਾਹੇ ਉਹ ਕਣਕ ਹੋਵੇ, ਚਾਹੇ ਉਹ ਚਾਵਲ ਹੋਣ। ਅੱਜ ਵੀ ਸਭ ਤੋਂ ਵੱਡਾ ਹਿੱਸਾ ਜਿਹੜਾ, ਜੇ ਮੈਂ ਗੱਲ ਕਰਾਂ ਚਾਵਲ ਦੇ ਰੂਪ ਦੇ ਵਿੱਚ ਜਾਂ ਕਣਕ ਦੇ ਰੂਪ ਦੇ ਵਿੱਚ, ਜੇ ਕੱਲੀ ਕਣਕ ਦੀ ਗੱਲ ਕਰੀਏ, ਸਭ ਤੋਂ ਵੱਧ ਹਾਈਐਸਟ ਜਿਹੜੀ ਆ ਕੰਟਰੀਬਿਊਸ਼ਨ ਆ ਉਹ ਪੰਜਾਬ ਦੀ ਆ। ਪਰ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਖੇਤ ਮਜ਼ਦੂਰ ਨੂੰ ਸੈਂਟਰ ਸਰਕਾਰ ਨੇ ਅੱਖੋਂ ਪਰੋਖੋ ਕੀਤਾ। ਜੇ ਪੰਜਾਬ ਤੇ ਹਰਿਆਣਾ ਦੀ ਗੱਲ ਕਰ ਲਈਏ, ਕਿਉਂਕਿ ਇਹਨਾਂ ਦੋਨਾਂ ਸੂਬਿਆਂ ਦੇ ਅੰਦਰ ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਐਮਐਸਪੀ ਲਾਗੂ ਆ, ਇਹਨਾਂ ਦੋਨਾਂ ਸੂਬਿਆਂ ਦੇ ਜਿਹੜਾ ਖੇਤੀਬਾੜੀ ਦਾ ਇਨਫਰਾਸਟ੍ਰਕਚਰ ਆ ਜਾਂ ਮੰਡੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਗੱਲ ਆ, ਉਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਬਲਕਿ ਇਸ ਤਰ੍ਹਾਂ ਲੱਗ ਰਿਹਾਗਾ ਕਿ ਹੌਲੀ ਹੌਲੀ ਕੇਂਦਰ ਸਰਕਾਰ ਚਾਹ ਰਹੀ ਆ ਕਿ ਪੰਜਾਬ ਦਾ ਜਿਹੜਾ ਮੰਡੀਕਰਨ ਜਾਂ ਹਰਿਆਣੇ ਦਾ ਮੰਡੀਕਰਨ ਉਹ ਤਹਿਸ ਨਹਿਸ ਹੋ ਜੇ, ਟੁੱਟ ਜੇ ਔਰ ਰਾਜ ਜਿਹੜਾ ਬਰਬਾਦ ਹੋ ਜੇ। ਹੁਣ ਸਾਰਾ ਖਰਚਾ, ਅੰਨ ਕਣਕ ਅਸੀਂ ਪੈਦਾ ਕਰਦੇ ਹਾਂ, ਚਾਵਲ ਅਸੀਂ ਪੈਦਾ ਕਰਦੇ ਹਾਂ ਔਰ ਬੇਸਿਕ ਇਨਫਰਾਸਟ੍ਰਕਚਰ ਦੇ ਹੁਣ ਸਾਨੂੰ ਪੈਸਾ ਲਾਉਣਾ ਪਊਗਾ। ਅੱਗੇ ਥੋੜਾ ਬਹੁਤਾ ਪੈਸਾ ਜਿਹੜਾ ਉਹ ਆ ਜਾਂਦਾ ਸੀਗਾ। ਮੈਂ ਕਹਿ ਕੇ ਆਇਆ ਸੀ ਕਿ ਆਰਡੀਐਫ ਦਾ 8500 ਕਰੋੜ ਰੁਪਏ ਪੈਂਡਿੰਗ ਆ, ਉਹ ਭਾਈ ਸਾਡਾ ਉਹੀ ਦੇ ਦਿਓ।
ਕਿਤੇ ਵੀ ਇੱਕ ਸਿੰਗਲ ਵਰਡ ਦਾ ਯੂਜ਼ ਜਿਹੜਾ ਨਾ 8500 ਕਰੋੜ ਰੁਪਏ ਦਾ ਹੋਇਆ, ਨਾ ਪੰਜਾਬ ਦਾ ਜ਼ਿਕਰ ਆਇਆ। ਸੋ ਹੁਣ ਸਾਰਾ ਜਿਹੜਾ ਮੰਡੀਆਂ ਦਾ ਵਿਕਾਸ ਆ, ਉਹ ਪੰਜਾਬ ਨੂੰ ਆਪਣੇ ਸਰੋਤਾਂ ਤੋਂ ਕਰਨਾ ਪਊਗਾ। ਡਾਈਵਰਸਿਫਿਕੇਸ਼ਨ ਦੀ ਗੱਲ ਚੱਲੀ, ਡਾਈਵਰਸਿਫਿਕੇਸ਼ਨ ਦੀ ਗੱਲ ਚੱਲੀ। ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨੇ ਕਿਹਾ ਕਿ ਦੇਸ਼ ਨੂੰ ਅਸੀਂ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾ ਰਹੇ ਹਾਂ। ਕਿਸ ਚੀਜ਼ ਵੱਲ ਲੈ ਕੇ ਗਏ ਨੇ? ਨਾਰੀਅਲ ਦੀ ਡਾਈਵਰਸਿਫਿਕੇਸ਼ਨ, ਕਾਜੂ ਦੀ ਡਾਈਵਰਸਿਫਿਕੇਸ਼ਨ, ਚੰਦਨ ਦੀ ਡਾਈਵਰਸਿਫਿਕੇਸ਼ਨ, ਸੁੱਕੇ ਫਲ ਜਿਹੜੇ ਨੇ ਉਹਨਾਂ ਦੀ ਡਾਈਵਰਸਿਫਿਕੇਸ਼ਨ। ਜਿਹੜੇ ਤੁਸੀਂ ਜਿਨ੍ਹਾਂ ਫਲਾਂ ਦੀ ਵਰਤੋਂ ਤੁਸੀਂ ਆਪਣੇ ਘਰ ਚ ਆਏ ਮਹਿਮਾਨਾਂ ਲਈ ਕਰਦੇ ਹੋ, ਉਹ ਵੀ 100 ਗ੍ਰਾਮ, 200 ਗ੍ਰਾਮ ਰੱਖ ਦਿਆਂਗੇ ਆਪਾਂ, 400 ਗ੍ਰਾਮ, ਤਾਂ ਉਹਨਾਂ ਫਲਾਂ ਦੇ ਅੰਦਰ ਡਾਈਵਰਸਿਫਿਕੇਸ਼ਨ ਲੈ ਕੇ ਆਉਣ ਦੀ ਗੱਲ ਕੀਤੀ ਗਈ। ਜਿਹੜਾ 3 ਦਿਨ ਤਿੰਨ ਵਾਰ ਖਾਣਾ ਖਾਂਦਾ ਮਨੁੱਖ, ਸਵੇਰੇ, ਦੁਪਹਿਰੇ ਤੇ ਸ਼ਾਮ, ਉਸ ਖੇਤੀ ਦੀ ਡਾਈਵਰਸਿਫਿਕੇਸ਼ਨ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਹਦਾ ਮਤਲਬ ਆ ਕਿ ਚੰਦ ਕੁ ਸਟੇਟਾਂ ਦੇ ਵਿੱਚ ਜਿੱਥੇ ਨਾਰੀਅਲ ਪੈਦਾ ਹੁੰਦਾਗਾ ਜਾਂ ਜਿੱਥੇ ਕਾਜੂ ਪੈਦਾ ਹੁੰਦਾਗਾ, ਉਹਨਾਂ ਦੇ ਵਿੱਚ ਕੀ ਡਾਈਵਰਸਿਫਿਕੇਸ਼ਨ ਕਿੰਨੀ ਕੁ ਹੋਊਗੀ? ਉਹ ਤਾਂ ਆਲਰੇਡੀ ਇਸ ਦੇ ਵਿੱਚ ਲੱਗੇ ਹੋਏ ਨੇਗੇ। ਇਸ ਤੋਂ ਇਲਾਵਾ ਜੇ ਆਪਾਂ ਉੱਤਰੀ ਭਾਰਤ ਦੀ ਪੂਰੇ ਦੀ ਗੱਲ ਕਰੀਏ ਜਾਂ ਬਾਰਡਰ ਦੀ ਗੱਲ ਕਰੀਏ, ਚਾਹੇ ਜੰਮੂ ਕਸ਼ਮੀਰ ਤੋਂ ਪੰਜਾਬ ਦੀ ਗੱਲ ਕਰੀਏ, ਇਸ ਬਾਰਡਰ ਵੱਲ ਇੱਕ ਵੀ ਧਿਆਨ ਨਹੀਂ ਦਿੱਤਾ ਗਿਆ। ਮੈਡਮ ਨੇ ਸਿਰਫ ਚਾਰ ਵਾਰ ਡਿਫੈਂਸ ਦੀ ਗੱਲ ਕੀਤੀ, ਦੇਸ਼ ਦੇ ਡਿਫੈਂਸ ਦੀ ਗੱਲ ਕੀਤੀ, ਚਾਰੇ ਵਾਰ ਕਿਤੇ ਡਿਫੈਂਸ ਦਾ ਬਜਟ ਵਧਿਆ ਨਹੀਂ ਹੈਗਾ। ਦੇਸ਼ ਇੱਕ ਬਹੁਤ ਵੱਡੇ ਕ੍ਰਾਈਸਿਸ ਚੋਂ ਲੰਘਿਆ। ਭਾਰਤ ਪਾਕਿਸਤਾਨ ਦੇ ਅੰਦਰ ਟੈਨਸ਼ਨ ਪੈਦਾ ਹੋਈ ਔਰ ਸਾਡੇ ਤਾਂ ਪੰਜਾਬ ਦੇ ਛੋਟੇ ਛੋਟੇ ਬੱਚੇ ਫੌਜੀਆਂ ਦੁੱਧ ਪਿਲਾ ਰਹੇ ਸੀਗੇ, ਦੇਸ਼ ਦੀ ਮਿਲਟਰੀ ਨੂੰ, ਦੇਸ਼ ਦੀ ਮਿਲਟਰੀ ਦੀ ਸੇਵਾ ਕਰ ਰਹੇ ਸੀਗੇ। ਕੋਈ ਰੋਟੀ ਬਣਾ ਕੇ ਘਰੋਂ ਲੈ ਕੇ ਜਾ ਰਿਹਾ ਸੀਗਾ, ਕੋਈ ਦੁੱਧ ਗਰਮ ਕਰਕੇ ਲੈ ਕੇ ਜਾ ਰਿਹਾ ਸੀ, ਕੋਈ ਚਾਹ ਗਰਮ ਕਰਕੇ ਲੈ ਰਿਹਾ ਸੀ ਔਰ ਛੋਟੇ ਛੋਟੇ ਬੱਚੇ ਜਾ ਰਹੇ ਸੀਗੇ। ਮੈਂ ਤਾਂ ਗੱਲ ਕਰ ਰਿਹਾ ਕਿਉਂਕਿ ਪੰਜਾਬੀਆਂ ਦੇ ਖੂਨ ਦੇ ਵਿੱਚ ਆ ਕਿ ਦੇਸ਼ ਦੀ ਸੇਵਾ ਕਰਨੀ ਆ, ਦੇਸ਼ ਦੇ ਡਿਫੈਂਸ ਦੀ ਸੇਵਾ ਕਰਨੀ ਆ। ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਲਾ ਲਓ ਜਾਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਲਾ ਲਓ, ਤਾਂ ਡਿਊਰਿੰਗ the period of ਜਦੋਂ ਇੰਡੀਪੈਂਡੈਂਸ ਸਟਰਗਲ ਚੱਲ ਰਹੀ ਸੀ, ਉਦੋਂ ਦੀ ਗੱਲ ਕਰ ਲਈਏ, ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇਗੀਆਂ। ਪਰ ਅੱਜ ਸਾਡਾ ਸਿਰਫ 550 ਕਿਲੋਮੀਟਰ ਲੰਬੇ ਬਾਰਡਰ ਦੇ ਲਈ ਮੈਂ 1000 ਕਰੋੜ ਰੁਪਏ ਮੰਗਿਆ ਸੀ।
ਕੀ ਮੰਗਿਆ ਸੀ? ਕਿੰਨੇ ਕੁ ਪੈਸੇ ਮੰਗੇ ਸੀ? 1000 ਕਰੋੜ ਰੁਪਏ ਮੰਗਿਆ ਸੀਗਾ ਕਿ ਅਸੀਂ ਆਪਦੇ ਬਾਰਡਰ ਨੂੰ ਥੋੜਾ ਹੋਰ ਸਟਰੋਂਗ ਕਰ ਲਵਾਂਗੇ, ਉੱਥੇ ਲੇਟੈਸਟ ਟੈਕਨੀਕਸ ਦੀ ਅਸੀਂ ਮਸ਼ੀਨਰੀ ਜਿਹੜੀ ਆ ਲਾ ਦਿਆਂਗੇ, ਅਸੀਂ ਆਪਦੇ ਜਿਹੜੇ ਸਾਡੇ ਪੁਲਿਸ ਸਟੇਸ਼ਨ ਨੂੰ ਹੋਰ ਸਟਰੋਂਗ ਕਰ ਦਿਆਂਗੇ, ਬੇਸਿਕ ਇਨਫਰਾਸਟ੍ਰਕਚਰ ਜਿਹੜਾ ਉਹਦੇ ਵਿੱਚ ਵਾਧਾ ਕਰ ਦੇਵਾਂਗੇ ਤਾਂ ਕਿ ਜਿਹੜਾ ਦੁਸ਼ਮਣ ਆ ਉਹ ਸਾਡੇ ਤੋਂ ਦੂਰ ਰਹੇ। ਬੇਸ਼ੱਕ ਅਸੀਂ ਆਪਣੀ ਪੰਜਾਬ ਪੁਲਿਸ ਤੇ ਸਾਨੂੰ ਮਾਣ ਆ, ਅਸੀਂ ਉਹਦੇ ਅੰਦਰ ਐਂਟੀ ਡਰੋਨ ਸਿਸਟਮ ਵੀ ਜਿਹੜਾ ਲੈ ਕੇ ਆਏ ਤੁਹਾਡੇ ਸਾਹਮਣੇ, ਤੁਹਾਨੂੰ ਵੀ ਲੈ ਕੇ ਗਏ ਸੀ ਸਾਰਿਆਂ ਨੂੰ, ਪਰ ਲੇਕਿਨ ਕੇਂਦਰ ਨੇ ਉਹਦੇ ਉਸ ਵੱਲ ਕੋਈ ਧਿਆਨ ਨਹੀਂ ਦਿੱਤਾ। ਇਸੇ ਤਰੀਕੇ ਜਿਹੜਾ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਗੀ ਜਿਹੜੀ ਕਿਸਾਨ ਦੇ ਲਈ ਆ, ਉਹਦੇ ਵਿੱਚ ਵੀ ਪਹਿਲਾਂ ਵੀ 8500 ਕਰੋੜ ਰੁਪਇਆ ਸੀ, ਹੁਣ ਵੀ 8500 ਕਰੋੜ ਰੁਪਇਆ ਗਾ, ਕੋਈ ਵਾਧਾ ਨਹੀਂ ਕੀਤਾ ਗਿਆ। ਯੂਰੀਆ ਦੀ ਸਬਸਿਡੀ, ਜਿਹੜੀ ਯੂਰੀਆ ਦੀ ਸਬਸਿਡੀ ਆ, ਉਹਦੇ ਅੰਦਰ 10,000 ਕਰੋੜ ਰੁਪਏ ਦਾ ਕੱਟ ਮਾਰਤਾ, ਸਿੱਧਾ ਹੀ ਸਿੱਧਾ ਹੀ 10,000 ਕਰੋੜ ਰੁਪਇਆ ਘਟਾਤਾ। ਇਹਦਾ ਮਤਲਬ ਕੀ ਹੋਊਗਾ? ਹੁਣ ਬਲੈਕ ਮਾਰਕੀਟਿੰਗ ਹੋਊਗੀ। ਚੰਦ ਕੰਪਨੀਆਂ ਨੂੰ, ਚੰਦ ਵੱਡੇ ਵੱਡੇ ਹਾਊਸਸ ਨੂੰ ਫਾਇਦਾ ਪਹੁੰਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਕੱਟ ਲਾਤਾ, ਕਿਉਂਕਿ ਜਦੋਂ ਸਬਸਿਡੀ ਤੇ ਯੂਰੀਆ ਨਹੀਂ ਮਿਲੂਗਾ ਤਾਂ ਨੈਚੁਰਲੀ ਕੁਦਰਤੀ ਆ ਕਿਸਾਨ ਨੂੰ ਓਪਨ ਮਾਰਕੀਟ ਚੋਂ ਖਰੀਦਣਾ ਪੈਣਾਗਾ। ਓਪਨ ਮਾਰਕੀਟ ਵਿੱਚ ਮਹਿੰਗੇ ਰੇਟ ਦੇ ਉੱਤੇ ਜਿਹੜਾ ਯੂਰੀਆ ਉਹ ਕਿਸਾਨ ਨੂੰ ਖਰੀਦਣਾ ਪੈਣਾਗਾ। ਸੋ ਕਿਸਾਨ ਨੂੰ ਮਾਰਨ ਦੇ ਲਈ ਪੂਰਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤਾ। ਇਸੇ ਤਰੀਕੇ ਜੇ ਮੈਂ ਗੱਲ ਕਰਾਂ ਟੈਕਸਸ ਦੀ, ਕਿਸੇ ਵੀ ਪ੍ਰਕਾਰ ਦੀ ਟੈਕਸ ਦੇ ਅੰਦਰ ਕੋਈ ਵੀ ਛੂਟ ਨਹੀਂ ਦਿੱਤੀ ਗਈ। ਮਹਿੰਗਾਈ ਦੀ ਮਾਰ, ਸਰਕਾਰ ਆਈ ਸੀ, ਸਰਕਾਰ ਕਿਸ ਗੱਲ ਤੇ ਆਈ ਸੀ ਕਿ ਮਹਿੰਗਾਈ ਖਤਮ ਕਰਾਂਗੇ, ਪਰ ਲੇਕਿਨ ਪਿਛਲੇ 12 ਸਾਲਾਂ ਤੋਂ ਮਹਿੰਗਾਈ ਜਿਹੜੀ ਆ ਉਹ ਵੱਧ ਰਹੀ ਆ। ਜਿਹੜਾ ਸਿਕਿਉਰਿਟੀ ਟ੍ਰਾਂਜੈਕਸ਼ਨ ਟੈਕਸ ਆ, ਜਿਹੜਾ ਮਿਊਚੁਅਲ ਫੰਡ ਤੇ ਲੱਗਦਾਗਾ, ਮਿਊਚੁਅਲ ਫੰਡ ਤੇ ਲੱਗਦਾਗਾ, ਤੁਸੀਂ ਲਾਉਂਦੇ ਹੋ, ਬਹੁਤ ਸਾਰੇ ਲੋਕ ਮਿਊਚੁਅਲ ਫੰਡ ਦੇ ਅੰਦਰ ਆਪਣਾ ਪੈਸਾ ਲਾਉਂਦੇ ਨੇਗੇ, ਮਿਊਚੁਅਲ ਟ੍ਰਾਂਜੈਕਸ਼ਨ ਟੈਕਸ ਕਹਿੰਦੇ ਨੇ ਉਹਨੂੰ। ਉਹਦੇ ਉੱਤੇ 0.2 ਟੈਕਸ ਸੀਗਾ, ਉਹ ਵਧਾ ਕੇ ਕਿੰਨਾ ਕਰਤਾ? 0.5, 0.5। ਇਸੇ ਤਰ੍ਹਾਂ 2016 ਚ ਤੁਸੀਂ ਦੇਖਿਆ ਹੋਊਗਾ ਕਿ ਗੋਲਡ ਦੇ ਉੱਤੇ ਆਇਆ ਸੀਗਾ, ਬੌਂਡ ਜਾਰੀ ਕੀਤੇ ਸੀ ਗਵਰਨਮੈਂਟ ਆਫ ਇੰਡੀਆ ਨੇ ਗੋਲਡ ਦੇ, ਕਿਹਾ ਸੀਗਾ ਕਿ ਤੇ ਅਸੀਂ ਟੈਕਸ ਨਹੀਂ ਵਧਾਵਾਂਗੇ, ਇਹ ਬਿਲਕੁਲ ਇੱਥੇ ਟੈਕਸ ਨਹੀਂ ਲਾਵਾਂਗੇ। ਤੇ ਹੁਣ ਜੇ ਤੁਹਾਡੇ ਕੋਲੇ ਗੋਲਡ ਦੇ ਬੌਂਡ ਪਾਏ ਨੇਗੇ ਖਰੀਦੇ ਪੁਰਾਣੇ, ਤੁਸੀਂ ਕਿਸੇ ਨੂੰ ਵੇਚੋਗੇ, ਜਦੋਂ ਤੁਸੀਂ ਕਿਸੇ ਨੂੰ ਵੇਚੋਗੇ ਤਾਂ ਉਹਦੇ ਤੇ ਟੈਕਸ ਲੱਗੂਗਾ, ਜਦੋਂ ਫਰਦਰ ਵੇਚੂਗਾ ਟੈਕਸ ਲੱਗੂਗਾ। ਹੁਣ ਸਿਰਫ ਜਿਹੜਾ ਓਰੀਜਨਲ ਅਲਾਟੀ ਆ ਸਿਰਫ ਉਹੀ ਟੈਕਸ ਐਗਜ਼ੈਂਪਟਡ ਆ, ਹੋਰ ਨੂੰ ਸਾਰੇ ਨੂੰ ਟੈਕਸ ਲੱਗੂਗਾ।
ਸੋ ਮੇਰਾ ਕਹਿਣ ਦਾ ਭਾਵ ਆ ਕਿ ਭਾਰਤੀ ਜਨਤਾ ਪਾਰਟੀ ਨੇ ਲਗਾਤਾਰ 12 ਬਜਟ ਪੇਸ਼ ਕੀਤੇ ਨੇ ਔਰ 12ਵੀਂ ਵਾਰ ਵੀ ਪੰਜਾਬ ਨੂੰ ਨਿਰਾਸ਼ ਕੀਤਾ ਗਿਆ। ਪੀਐਮ ਵਿਸ਼ਵਕਰਮਾ ਯੋਜਨਾ, ਤੁਹਾਡੇ ਯਾਦ ਹੋਊਗਾ ਕਿੱਡਾ ਵੱਡਾ ਜ਼ੋਰ ਲਾਇਆ ਸੀ। ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਸੀ ਕਿ ਵਿਸ਼ਵਕਰਮਾ ਯੋਜਨਾ ਸ਼ੁਰੂ ਕੀਤੀ ਆ ਔਰ ਜਿਹਦੇ ਰਾਹੀਂ ਰਵਾਇਤੀ ਕਾਰੀਗਰ, ਹਸਤਕਲਾ ਕਰਮੀਆਂ ਨਾਲ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਕਿ ਬਹੁਤ ਵੱਡਾ ਉਹਨਾਂ ਦਾ ਜਿਹੜਾ ਵਿਕਾਸ ਹੋਊਗਾ। ਪਹਿਲਾ ਬਜਟ ਕਿੰਨਾ ਰੱਖਿਆ ਗਿਆ ਸੀਗਾ? 5100 ਕਰੋੜ ਰੁਪਏ ਦਾ। ਹੁਣ ਕਿੰਨਾ ਕਰ ਦਿੱਤਾ ਗਿਆ? 3861 ਰੁਪਏ, 3861 ਰੁਪਏ। ਯਾਨੀ ਕਿ ਜਿਹੜਾ ਬਜਟ ਕਾਰੀਗਰਾਂ ਦੇ ਲਈ ਵਿਸ਼ਵਕਰਮਾ ਯੋਜਨਾ ਦੇ ਨਾਂ ਦੇ ਉੱਤੇ 5100 ਰੁਪਏ ਰੱਖਿਆ ਗਿਆ ਸੀ, ਘਟਾ ਕੇ 3861 ਕਰੋੜ ਰੁਪਏ ਕਰ ਦਿੱਤਾ ਗਿਆ। ਇਹਦਾ ਮਤਲਬ ਕੀ ਆ ਕਿ ਸਰਕਾਰ ਹੁਣ ਲਗਾਤਾਰ ਨਿਘਾਰ ਵੱਲ ਜਾ ਰਹੀ ਆ। ਇਸੇ ਤਰੀਕੇ ਨਾ ਹੀ ਕੋਈ ਰੁਜ਼ਗਾਰ ਦੇ ਹੋਰ ਸਾਧਨ ਪੈਦਾ ਕਰਨ ਦੇ ਲਈ ਸਕੀਮ ਆਈ ਹੈਗੀ। ਪੀਐਮ ਸ਼੍ਰੀ ਯੋਜਨਾ ਜਿਹੜੀ ਸਕੂਲਾਂ ਦੀ, ਉਹਦੇ ਅੰਦਰ ਕੋਈ ਵਾਧਾ ਨਹੀਂ ਕੀਤਾ ਗਿਆ। ਪੀਐਮ ਊਸ਼ਾ, ਉਹਦੇ ਅੰਦਰ ਕੋਈ ਵਾਧਾ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਜਿਹੜਾ ਸਟੇਟਾਂ ਦੇ ਲਈ ਵਿਸ਼ੇਸ਼ ਫੰਡ ਸੀ, ਜਿਹਨੂੰ ਅਸੀਂ ਸਾਸਕੀ ਕਹਿ ਦਿੰਦੇ ਹਾਂ, ਵਿਸ਼ੇਸ਼ ਫੰਡ ਸੀਗਾ ਕੈਪੀਟਲ ਦਾ, ਕੈਪੀਟਲ ਐਕਸਪੈਂਡੀਚਰ ਦਾ, ਉਸ ਯੋਜਨਾ ਦਾ ਪੂਰੇ ਬਜਟ ਦੇ ਅੰਦਰ ਕੋਈ ਵੀ ਜ਼ਿਕਰ ਤੱਕ ਨਹੀਂ ਕੀਤਾ ਗਿਆ। ਜਿਹੜੀ ਸਾਸਕੀ ਯੋਜਨਾ ਸੀ, ਜਿਹਦੇ ਅੰਦਰ ਕੈਪੀਟਲ ਇਨਵੈਸਟਮੈਂਟ ਸੈਂਟਰ ਸਰਕਾਰ ਦਿੰਦੀ ਸੀ, ਕਦੇ 1500 ਕਰੋੜ ਰੁਪਇਆ, ਕਦੇ 1800 ਕਰੋੜ ਰੁਪਇਆ, ਕਦੇ 2000 ਕਰੋੜ ਰੁਪਇਆ, ਡਿਫਰੈਂਟ ਸਟੇਟ ਨੂੰ, ਸਟੇਟਾਂ ਦੀ ਹਿਸਾਬ ਦੇ ਨਾਲ ਹਰੇਕ ਸਟੇਟ ਨੂੰ ਮਿਲਦਾ ਸੀ। ਸੋ ਸਾਸਕੀ ਯੋਜਨਾ ਦਾ ਦੇਸ਼ ਦੇ ਡਿਫੈਂਸ ਮਿਨਿਸਟਰ ਨੇ ਜ਼ਿਕਰ ਤੱਕ ਨਹੀਂ ਕੀਤਾ। ਇਸੇ ਤਰੀਕੇ ਆਯੁਸ਼ਮਾਨ ਭਾਰਤ ਯੋਜਨਾ ਜਿਹੜੀ ਆ, ਉਹਦਾ ਵੀ ਬਜਟ ਦੇ ਅੰਦਰ ਕੋਈ ਵਾਧਾ ਨਹੀਂ ਕੀਤਾ ਗਿਆ। ਬਲਕਿ ਜਿਹੜਾ ਸਵੱਛ ਭਾਰਤ ਮਿਸ਼ਨ ਸੀਗਾ, ਤੁਹਾਨੂੰ ਯਾਦ ਹੋਊਗਾ ਸਵੱਛ ਭਾਰਤ ਮਿਸ਼ਨ, ਉਹਦਾ ਬਜਟ ਘਟਾ ਕੇ 2500 ਕਰੋੜ ਰੁਪਏ ਕਰ ਦਿੱਤਾ ਗਿਆ। ਯਾਨੀ ਕਿ ਹੁਣ ਸ਼ਹਿਰਾਂ 'ਚ ਹੋਰ ਗੰਦਗੀ ਫੈਲਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਕਰੂਗੀ। 5000 ਕਰੋੜ ਰੁਪਏ ਦੇ ਨਾਲ ਪਹਿਲੇ ਦੇਸ਼ ਦਾ ਬਹੁਤ ਘੱਟ ਬਜਟ ਸੀਗਾ, ਉਹਦੇ ਅੰਦਰ ਵਾਧਾ ਤਾਂ ਕੀ ਕਰਨਾ ਸੀ, ਬਲਕਿ 50% ਕੱਟ ਮਾਰਿਆ, ਸਵੱਛ ਭਾਰਤ 2500 ਕਰੋੜ ਰੁਪਏ ਕਰ ਦਿੱਤਾ ਗਿਆ। ਸੋ ਕਹਿਣ ਦਾ ਭਾਵ ਆ, ਇਸ ਬਜਟ ਨੇ ਪੂਰੀ ਤਰ੍ਹਾਂ ਪੰਜਾਬ ਨੂੰ ਨਿਰਾਸ਼ ਕੀਤਾ ਗਿਆ ਔਰ ਇੱਥੋਂ ਤੱਕ ਭਾਰਤੀ ਜਨਤਾ ਪਾਰਟੀ ਦੇ ਮਨ ਦੇ ਅੰਦਰ ਨਫ਼ਰਤ ਆ। ਬੀਜੇਪੀ ਦੀ ਸਰਕਾਰ ਦੇ ਅੰਦਰ ਕਿੱਡੀ ਵੱਡੀ ਨਫ਼ਰਤ ਭਰੀ ਪਈ ਆ ਪੰਜਾਬੀਆਂ ਨੂੰ ਲੈ ਕੇ, ਪੰਜਾਬ ਨੂੰ ਲੈ ਕੇ। ਇੱਕ ਸਿੰਗਲ ਸ਼ਬਦ, ਇੱਕ ਸਿੰਗਲ ਵਰਡ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ ਜਦੋਂ ਬਜਟ ਪੇਸ਼ ਕਰ ਰਹੇ ਸੀ, ਪੰਜਾਬ ਦਾ ਨਾਂ ਤੱਕ ਨਹੀਂ ਲਿਆ, ਪੰਜਾਬ ਦਾ ਜ਼ਿਕਰ ਤੱਕ ਨਹੀਂ ਕੀਤਾ ਹੈਗਾ ਕਿ ਭਾਈ ਇਹੀ ਕਹਿਣ ਦੇ ਕਿ ਜਦੋਂ ਭਾਰਤ ਪਾਕਿਸਤਾਨ ਨਾਲ ਟੈਨਸ਼ਨ ਪੈਦਾ ਹੋਈ ਸੀ ਤਾਂ ਪੰਜਾਬੀਆਂ ਦੇ ਬੱਚੇ ਦੁੱਧ ਪਿਲਾ ਰਹੇ ਸੀ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਅੱਗੇ ਖੜੇ ਸੀ, ਤੁਹਾਡੇ ਕੈਮਰਿਆਂ ਨੇ ਕੈਦ ਕੀਤਾ। ਸੋ ਇੱਕ ਸਿੰਗਲ ਵਰਡ ਜਿਹੜਾ ਧੰਨਵਾਦ ਹੀ ਕਰ ਦਿੰਦੇ, ਪੈਸੇ ਨਾ ਦਿੰਦੇ ਧੰਨਵਾਦ ਹੀ ਕਰ ਦਿੰਦੇ, ਉਹ ਧੰਨਵਾਦ ਤੱਕ ਨਹੀਂ ਸਰਿਆ ਭਾਰਤੀ ਜਨਤਾ ਪਾਰਟੀ ਤੋਂ। ਮੈਂ ਪ੍ਰੀ ਬਜਟ ਮੀਟਿੰਗ ਦੇ ਅੰਦਰ ਪੂਰਾ ਲੇਖਾ ਜੋਖਾ ਰੱਖਿਆ ਸੀ ਪੰਜਾਬ ਦਾ ਕਿ ਪੰਜਾਬ ਦਾ ਹੜ੍ਹਾਂ ਦੇ ਕਾਰਨ 1600 ਕਰੋੜ ਰੁਪਇਆ ਪੀਐਮ ਸਾਹਿਬ ਅਨਾਉਂਸ ਕਰਕੇ ਗਏ ਨੇ, ਕਾਈਂਡਲੀ ਉਹੀ ਰਿਲੀਜ਼ ਕਰ ਦਿਓ, ਪਰ ਲੇਕਿਨ 1600 ਕਰੋੜ ਨਹੀਂ ਰਿਲੀਜ਼ ਹੋਇਆ। 8500 ਕਰੋੜ ਰੁਪਏ ਜ਼ਿਕਰ ਕੀਤਾ ਸੀਗਾ ਆਰਡੀਐਫ ਦਾ, ਕੋਈ ਪੈਸਾ ਨਹੀਂ ਆਇਆ। 1000 ਬਾਰਡਰਸ ਦੇ ਉੱਤੇ ਪੁਲਿਸ ਦੀ ਸਟਰੈਂਥਨਿੰਗ ਲਈ ਕੀਤਾ ਲਿਖਿਆ ਸੀਗਾ, ਕੋਈ ਪੈਸਾ ਨਹੀਂ ਆਇਆ। ਮੈਂ ਵੀ ਕਿਹਾ ਸੀਗਾ ਕਿ ਮੈਂ ਬਹੁਤ ਲੰਬਾ ਸਮਾਂ ਹੋ ਗਿਆ, 2012 ਦੇ ਵਿੱਚ, 12 ਚ, 14 ਚ ਮਿਡ ਡੇ ਮੀਲ ਵਰਕਰਸ, ਸਾਡੀਆਂ ਬੀਬੀਆਂ ਜਿਹੜੀਆਂ ਛੋਟੇ ਬੱਚਿਆਂ ਨੂੰ ਭੋਜਨ ਬਣਾ ਕੇ ਸਿਖਾਉਂਦੀਆਂ ਸਕੂਲਾਂ ਦੇ ਅੰਦਰ, ਆਂਗਣਵਾੜੀ ਵਰਕਰ, ਆਸ਼ਾ ਵਰਕਰ, ਉਹਨਾਂ ਦੀ ਤਨਖਾਹ ਵਧਾ ਦਿਓ, ਉਹਨਾਂ ਦਾ ਆਨਰੇਰੀਅਮ ਵਧਾ ਦਿਓ, ਉਹਨਾਂ ਦਾ ਜਿਹੜਾ ਆਨਰੇਰੀਅਮ ਮਿਲਦਾ ਹੈਗਾ ਉਹ ਵਧਾ ਦਿਓ, ਪਰ ਲੇਕਿਨ ਕੋਈ ਜ਼ਿਕਰ ਤੱਕ ਨਹੀਂ ਆਇਆ। ਸੋ ਇਹ ਬਜਟ ਜਿਹੜਾ ਮੈਂ ਸਮਝਦਾ, ਇਹ ਬਜਟ ਜਿੱਥੇ ਪੰਜਾਬ ਦੇ ਕਿਸਾਨ ਦੇ ਵਿਰੁੱਧ ਆ, ਉੱਥੇ ਪੰਜਾਬ ਦੇ ਗਰੀਬ ਲੋਕਾਂ ਦੇ ਵਿਰੁੱਧ ਆ, ਪੰਜਾਬ ਦੇ ਅੰਦਰ ਔਰ ਪੰਜਾਬੀਅਤ ਦੇ ਵਿਰੁੱਧ ਆ, ਔਰ ਇੱਕ ਵੀ ਪੈਕੇਜ, ਕਿਸੇ ਵੀ ਪ੍ਰਕਾਰ ਦਾ ਪੈਕੇਜ ਜਿਹੜਾ ਉਹ ਸੈਂਟਰ ਸਰਕਾਰ ਨੇ ਪੰਜਾਬ ਨੂੰ ਨਹੀਂ ਦਿੱਤਾ। ਰੀਸੈਂਟਲੀ ਹੜ੍ਹ ਆਏ ਸੀਗੇ, ਪ੍ਰਧਾਨ ਮੰਤਰੀ ਸਾਹਿਬ, ਔਰ ਤੁਹਾਡੇ ਯਾਦ ਹੋਊਗਾ, I think 42 ਦੇ ਕਰੀਬ, 42 ਦੇ ਕਰੀਬ ਜਿਹੜੇ ਮਿਨਿਸਟਰ ਆਫ the state ਜਾਂ ਯੂਨੀਅਨ ਮਿਨਿਸਟਰ ਪੰਜਾਬ ਚ ਆਏ ਸੀ। ਸ਼ਿਵਰਾਮ ਚੌਹਾਨ ਜੀ ਵੀ ਆਪਣੇ ਪਜਾਮਾ ਉੱਪਰ ਚੱਕ ਕੇ ਜੀਰੀ ਦੇ ਚ ਵੜ ਕੇ ਫੋਟੋ ਸ਼ੂਟ ਕਰਾਉਂਦਾ ਸੀ। ਰਵਨੀਤ ਬਿੱਟੂ ਨੇ ਬਹੁਤ ਸਾਰੇ ਫੋਟੋ ਸ਼ੂਟ ਕਰਵਾਏ ਸੀਗੇ, ਜਾਖੜ ਸਾਹਿਬ ਨੇ ਬਹੁਤ ਸਾਰੇ ਫੋਟੋ ਸ਼ੂਟ ਕਰਵਾਏ ਸੀਗੇ। ਉਹ ਭਾਈ ਸਾਡਾ 1600 ਕਰੋੜ ਲੈ ਕੇ ਦੇਣ ਦੇ, 20,000 ਕਰੋੜ ਜੇ ਨਹੀਂ ਦੇਣਾ ਸੀ 1600 ਹੀ ਦੇਣ ਦੇ। ਸੋ ਇਹ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੀ ਮਾਨਸਿਕਤਾ ਜਿਹੜੀ ਆ ਉਹ ਪੰਜਾਬੀਅਤ ਦੇ ਖਿਲਾਫ ਆ, ਪੰਜਾਬ ਦੇ ਲੋਕਾਂ ਦੇ ਖਿਲਾਫ ਆ, ਪੰਜਾਬ ਨੂੰ ਨਕਸ਼ੇ ਤੋਂ ਮਿਟਾਉਣਾ ਚਾਹੁੰਦੇ ਨੇਗੇ। ਪਰ ਲੇਕਿਨ ਪੰਜਾਬ ਦੇ ਲੋਕ ਬੜੇ ਸੂਰਵੀਰ ਨੇ, ਬੜੇ ਯੋਧੇ ਨੇਗੇ। ਅਸੀਂ ਡਟ ਕੇ ਪੰਜਾਬ ਦੇ ਨਾਲ ਖੜੇ ਆ। ਅਸੀਂ ਪੰਜਾਬ ਦੇ ਕਿਸੇ ਵੀ ਵਰਗ ਨੂੰ ਨਿਰਾਸ਼ ਨਹੀਂ ਹੋਣ ਦੇਵਾਂਗੇ। ਜਿਨ੍ਹਾਂ ਦਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਅਸੀਂ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਆ।
ਔਰ ਹੋਰ ਵੀ ਜਿਹੜਾ ਰਹਿ ਗਿਆ ਹੋਊਗਾ ਕਦੋਂ ਕਦੀ ਵੀ ਕਰ ਰਹੇ ਹਾਂਗੇ। ਪਰ ਲੇਕਿਨ ਨਾ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਦਾ ਕੋਈ ਪੈਸਾ ਮਿਲਿਆ, ਨਾ ਹੀ ਬਜਟ 'ਚੋਂ ਕੋਈ ਪੈਸਾ ਮਿਲਿਆ। ਸੋ ਅਲਟੀਮੇਟਲੀ ਪੰਜਾਬ ਨੂੰ ਨਿਰਾਸ਼ਾ ਦਾ ਜਿਹੜਾ ਸਾਹਮਣਾ ਕਰਨਾ ਪਿਆ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਕਿਉਂਕਿ ਤੁਸੀਂ ਬਾਅਦ 'ਚ ਪੁੱਛੋਗੇ, 16ਵਾਂ ਵਿੱਤ ਕਮਿਸ਼ਨ, 16 ਫਾਈਨਾਂਸ ਕਮਿਸ਼ਨ ਦੀ ਰਿਪੋਰਟ ਵੀ ਜਿਹੜੀ ਆ ਉਹ ਵੀ ਟੇਬਲ ਹੋਈ ਹੈਗੀ, ਉਹ ਵੀ ਦੇਸ਼ ਦੇ ਬਜਟ ਦੇ ਨਾਲ ਹੀ ਟੇਬਲ ਹੋਈ ਆ। ਜਿਹੜਾ ਵਰਟੀਕਲ ਡੈਵੋਲੂਸ਼ਨ ਸੀਗਾ ਪਹਿਲਾਂ ਦਾ, ਜਿਹੜਾ ਰਾਜਾਂ ਨੂੰ ਟੈਕਸ ਚੋਂ, ਕੇਂਦਰ ਦੇ ਰਾਜਾਂ ਨੂੰ ਆਉਂਦਾ ਟੈਕਸ ਆਉਂਦਾ ਸੀਗਾ, ਉਹ 41% ਹੀ ਰੱਖਿਆ, ਕੋਈ ਬਦਲਾਅ ਨਹੀਂ ਕੀਤਾ, ਜਦ ਕਿ ਅਸੀਂ ਵਧਾਉਣ ਦੀ ਗੱਲ ਕੀਤੀ ਸੀਗੀ। ਇਸੇ ਤਰ੍ਹਾਂ ਜਿਹੜੀ ਰੈਵਨਿਊ ਡੈਫੀਸਿਟ ਗ੍ਰਾਂਟ ਆਉਂਦੀ ਸੀਗੀ, ਜਿਹੜੀ ਮੈਂ ਸਮਝਦਾ ਪਿਛਲੇ 5 ਸਾਲਾਂ 'ਚ 28,000 ਕਰੋੜ ਰੁਪਇਆ ਪੰਜਾਬ ਨੂੰ ਮਿਲਿਆ ਸੀ, ਉਹਨੂੰ ਨਿਲ ਕਰ ਦਿੱਤਾ ਗਿਆ, ਉਡਾ ਦਿੱਤਾ ਗਿਆ। ਇਸੇ ਤਰੀਕੇ ਐਸਡੀਆਰਐਫ ਦੇ ਨਾਰਮਸ ਜਿਹੜੇ ਹੜ੍ਹਾਂ ਕਾਰਨ ਨੁਕਸਾਨ ਹੁੰਦਾ ਸੀਗਾ, ਜਿਹੜਾ ਬਜਟ ਆਉਂਦਾ ਸੀ ਹੜ੍ਹਾਂ ਦਾ, ਉਹਦੇ ਅੰਦਰ ਵੀ ਸ਼ਰਤਾਂ ਨਰਮ ਕਰਨ ਦੀ ਬਜਾਏ ਅਸੀਂ ਲਿਖ ਕੇ ਦੇ ਕੇ ਆਏ, ਭਾਈ ਸ਼ਰਤਾਂ ਨਰਮ ਕਰ ਦਿਓ, ਅਸੀਂ ਲੋਕਾਂ ਦੇ ਪੈਸਾ ਖਰਚ ਕਰ ਦਈਏ, 60-40 ਦੇ ਰੇਸ਼ੋ 'ਚ ਪੈਸਾ ਦੇਣਾ ਸਟੇਟ ਨੇ, ਪਰ ਲੇਕਿਨ ਸ਼ਰਤਾਂ ਨਰਮ ਕਰਨ ਦੀ ਬਜਾਏ ਉਹਦੀਆਂ ਸ਼ਰਤਾਂ ਇੰਨੀਆਂ ਸਖਤ ਕਰ ਦਿੱਤੀਆਂ ਗਈਆਂ ਨੇਗੀਆਂ ਕਿ ਹੁਣ ਪੈਸਾ ਲਿਆਉਣਾ ਹੀ ਔਖਾ ਹੋ ਜਾਊਗਾ। ਸੋ ਅਲਟੀਮੇਟਲੀ ਇਹ ਜਿਹੜਾ ਬਜਟ ਆ ਉਹ ਸਿੱਖਿਆ ਦੇ ਵਿਰੋਧੀ ਆ, ਉਹ ਹੈਲਥ ਸੇਵਾਵਾਂ ਦੇ ਵਿਰੋਧੀ ਆ, ਉਹ ਕਿਸਾਨ ਦੇ ਵਿਰੋਧੀ ਆ, ਉਹ ਪੰਜਾਬ ਦੇ ਲੱਖਾਂ ਹੀ ਗਰੀਬ ਮਜ਼ਦੂਰ ਵਿਰੋਧੀ ਆ, ਵਪਾਰੀ ਵਿਰੋਧੀ ਆ, ਔਰ ਅਲਟੀਮੇਟਲੀ ਜਿਹੜਾ ਮੈਂ ਸਮਝਦਾ ਪੰਜਾਬ ਪੰਜਾਬੀਅਤ ਦੇ ਵਿਰੋਧੀ ਆ।
ਚੀਮਾ ਜੀ, ਕਹਿੰਦੇ ਮਨਰੇਗਾ ਦਾ ਜਿਵੇਂ ਤੁਸੀਂ ਜੀ ਰਾਮ ਜੀ ਦਾ ਵਿਰੋਧ ਕਰ ਰਹੇ ਸੀ, ਉਹਦੇ ਚ ਬਜਟ ਵਧਾਤਾ 95,000 ਕਰੋੜ ਕਰਤਾ।
ਬਿਲਕੁਲ, ਤੁਸੀਂ ਕਿਹਾ ਕਿ 95,000 ਕਰੋੜ ਕਰਤਾ, ਹਲੇ ਵੀ ਜਿਹੜਾ